ਹਾਂਜੀ ਬਾਈ, ਕੀ ਹਾਲ ਚਾਲ ਜੀ? ਉਮੀਦ ਕਰਦਾ ਠੀਕ ਠਾਕ ਹੋਵੋਗੇ। Kabootar ਕਬਾਤਰ ਸਾਰੇ ਬਾਈਆਂ ਦੇ ਹੋਣਗੇ ਘੈਂਟ ਜੀ, ਤੇ ਆਪਣੇ ਵਾਲੇ ਵੀ ਫੁੱਲ ਘੈਂਟ ਹੈ ਜੀ। ਠੀਕ ਹੈ ਚੋਬਰੋ, ਤੇ ਚੈੱਕ ਕਰੋ ਜੀ ਕਬੂਤਰਾਂ ਨੂੰ, ਐਂ ਜਮਾਂ ਇੱਕ ਨੰਬਰ ਹੈ। ਤੇ ਬਾਕੀ ਬਾਈ ਅੱਜ ਮਾਮੇ ਹੋਰਾਂ ਦੇ ਮੁੰਡਿਆਂ ਨੇ ਆਉਣਾ ਹੈ। ਜੇ ਮੀਂਹ ਨਾ ਆਇਆ ਫਿਰ ਤਾਂ ਆ ਜਾਣਗੇ, ਨਹੀਂ ਤਾਂ ਉਹ ਕੱਲ੍ਹ ਨੂੰ ਆਉਣਗੇ ਬਾਈ। ਠੀਕ ਹੈ ਚੋਬਰੋ, ਤੇ ਉਹਨਾਂ ਨੇ ਫੋਨ ਕੀਤਾ ਸੀ, ਫਿਲਹਾਲ ਉਹਨਾਂ ਨੇ ਪਹਿਲਾਂ ਕਿਤੇ ਹੋਰ ਕੰਮ ਜਾਣਾ, ਫਿਰ ਆਉਣਾ ਆਪਣੇ ਕੋਲ। ਲਓ ਜੀ, ਅੱਜ ਬਣਿਆ ਮੌਸਮ ਤਾਂ ਇੱਕ ਨੰਬਰ, ਕਹਿੰਦੇ ਕਿਆ ਬਾਤਾਂ ਨੇ। ਅੰਦਰ ਕਮਰੇ 'ਚ ਸੁੱਤੇ ਪਏ ਸੀ ਆਪਣੇ ਰੂਮ 'ਚ। ਲਓ ਬਾਬੇ, ਫੁੱਲ ਮੀਂਹ ਪਈ ਜਾਂਦਾ ਸੀ ਪੂਰਾ ਐਨ ਜਮਾਂ। ਲਓ ਜੀ, ਹੁਣ ਪਾ ਦਈਏ ਦਾਣੇ ਤੇ ਮੀਂਹ ਪਈ ਜਾਂਦਾ, ਠੀਕ ਹੈ ਚੋਬਰੋ। ਤੇ ਇੱਧਰ ਆਪਾਂ ਗਾਵਾਂ ਵੀ ਯਾਰ ਅੰਦਰ ਕਰਤੀਆਂ, ਠੀਕ ਹੈ, ਕਿਉਂਕਿ ਬਾਹਰ ਮੀਂਹ ਪਈ ਜਾਂਦਾ। ਬੱਕਰੀਆਂ ਵੀ ਬੰਨ੍ਹਤੀਆਂ ਆਪਾਂ ਆਹ ਇੱਧਰ, ਤੇ ਕੁੱਕੜਾਂ ਨੂੰ ਵੀ ਖੁੱਲ੍ਹੇ ਛੱਡਤਾ ਸੀ 2 ਕੁ ਮਿੰਟ ਮੀਂਹ ਪੈਂਦੇ ਦੇ ਵਿੱਚ, ਅੰਦਰ ਕੀੜੇ ਮਕੌੜੇ ਜਿਹੇ ਸੀਗੇ, ਉਹ ਖਾ ਗਏ। ਤੇ ਇੱਧਰ ਆਪਣੇ ਕਬੂਤਰਾਂ ਨੂੰ ਵੀ ਪਾ ਦਈਏ ਦਾਣੇ ਦੂਣੇ। ਇੱਕ ਮਿੰਟ, ਫਲੈਸ਼ ਜਗਾਲਾਂ ਫੋਨ ਦੀ ਮੈਂ। ਲਓ ਜੀ, ਜਗ ਗਈ ਫਲੈਸ਼ ਫੋਨ ਦੀ। ਤੇ ਟਰੇ ਕਿੱਥੇ ਆ ਯਾਰ ਦਾਣੇ ਵਾਲੀ? ਮੈਂ ਕਿੱਥੇ ਰੱਖਤੀ ਟਰੇ ਚੋਬਰੋ? ਪਤਾ ਤੁਹਾਨੂੰ ਮੈਂ ਟਰੇ ਕਿੱਥੇ ਰੱਖੀ ਆ? ਦੱਸ ਦਿਆ ਕਰੋ ਯਾਰ। ਕਿ ਵੀਰੇ ਆਹ Kabootar ਆਪਣੇ ਤੇ ਯਾਰ ਇੱਥੇ ਪਈ ਸੀ ਟਰੇ, ਕਿੱਥੇ ਰੱਖਤੀ ਮੈਂ ਟਰੇ, ਕਿੱਥੇ ਰੱਖਤੀ? ਇੱਕ ਮਿੰਟ ਚੋਬਰੋ ਯਾਰ, ਮੈਂ ਰੱਖ ਕੇ ਟਰੇ ਭੁੱਲ ਜਾਂਦਾ ਕਿਤੇ ਨਾ ਕਿਤੇ। ਲਓ ਜੀ, ਸਾਰੇ ਕਿਤੇ ਆਪਾਂ ਟਰੇ ਭਾਲ ਲਈ ਤੇ ਟਰੇ ਪਈ ਆ ਇੱਥੇ ਕੁੜੀ ਆ ਵੀ ਦੀ ਆ, ਕੀ ਕਹਿੰਦੇ ਇਹਨੂੰ, ਬਟਲੀ ਜੀ ਦੇ ਓਹਲੇ। ਠੀਕ ਹੈ ਚੋਬਰੋ, ਆ ਗੰਦਾ ਪਦਾਰਥ ਪਿਆ ਵਾਲਾ, ਇਹ ਸ਼ਕਤੀ ਵਾਟਰ ਹੈ ਜੀ ਕਬੂਤਰਾਂ ਨੂੰ ਲਾਉਣ ਵਾਲਾ, ये my father साहब लाते हैं। ਠੀਕ ਹੈ ਚੋਬਰੋ, ਤੇ ਜੀ ਇੱਧਰ ਠੀਕ ਹੀ ਆ, ਬਸ ਇਹਦੇ ਜੀ ਪਾ ਦਿੰਨੇ, ਵੇਖੀ ਜਾਸੀ। ਅੱਜ ਯਾਰ ਮੀਂਹ ਵਾਲਾ ਮੌਸਮ ਹੈ। ਇੱਕ ਮਿੰਟ ਫਿਰ, ਇੱਕ ਮਿੰਟ ਰੁਕੋ ਚੋਬਰੋ, ਸਾਰਾ ਕੁਝ ਨਵਾਂ ਲਿਆਵਾਂਗੇ ਬਈ, ਰੁਕੋ ਹੁਣ ਨਾ। ਬਸ ਪ੍ਰਮਾਤਮਾ ਕਰੇ ਵੀ ਆਪਣਾ ਚੈਨਲ ਮੋਨੇਟਾਈਜ਼ ਹੋ ਜੇ ਵਾਹਿਗੁਰੂ ਦੀ ਕਿਰਪਾ ਨਾਲ। ਤੇ ਬਸ ਫਿਰ ਲਓ ਜੀ, ਕਹਿੰਦੇ ਕੌਲੀ ਨਾਲ ਭਰਤੀ ਟਰੇ ਫੁੱਲ ਜੀ, ਕਬੂਤਰਾਂ ਦੇ ਸਾਹਮਣੇ ਭਰੀ ਐ, ਮੁੜ ਕੇ ਮੇਰੇ ਸਾਲਿਆਂ ਨੇ ਖਾਣੀ ਨਹੀਂ ਜੀ, ਮੇਰੇ ਪੁੱਤਰਾਂ ਨੇ ਜੀ, ਆਪਣੇ ਛੋਟੇ ਜਵਾਕਾਂ ਨੇ ਜੀ, ਬਈ ਸਾਰਿਆਂ ਨੇ। ਚੱਕੋ ਦਾਣੇ ਦੂਣੇ, ਚੱਕੋ ਕੰਮ, ਆਜੋ ਆਜੋ, ਭੁੱਖੇ ਹੋਣਗੇ ਬਈ। ਕਿੱਧਰ ਗਈ ਕੌਲੀ? ਭਰ ਗਏ ਕੀ ਭਰ ਜੀਏ, ਆਹ ਕੀ ਕਹਿੰਦੇ ਟਰੇ ਜੀ ਭਰ ਗਈ। ਆਜੋ ਚੋਬਰੋ, ਆਜੋ, ਆਇਆ ਆਇਆ। ਲਓ ਜੀ, ਚੋ ਵੇਖੋ ਜੀ, ਬੱਚੇ ਬੱਚੇ ਬਣਨਗੇ ਪੂਰੇ ਘੈਂਟ ਜੀ। ਆ ਗਿਆ ਝੋਟਾ ਬਾਹਰ ਨਾ ਨਿਕਲਿਓ, ਬਾਹਰ ਮੀਂਹ ਪਈ ਜਾਂਦਾ ਤੇ ਆਪਾਂ ਮਿੱਟੀ ਕੰਮ ਕਰ ਗਈ ਬਈ ਆਪਣੀ। ਠੀਕ ਆ ਚੋਬਰੋ, ਕਿਉਂਕਿ ਵੀ ਗਿੱਲ ਨਹੀਂ ਹੋਈ ਖੁੱਡੇ ਦੇ ਅੰਦਰ, ਨਹੀਂ ਤਾਂ ਭੈਣ ਚੋ ਬਿਮਾਰੀ ਪੈ ਜੂਗੀ ਬਈ। ਗੱਲ ਸਿੱਧੀ ਹੈ, ਗਿੱਲਾ ਨਾ ਬਿਮਾਰੀ ਪੈ ਜਾਂਦੀ ਬਈ। ਮੈਂ ਵਾਧੂਆਂ ਨੇ ਮੈਨੂੰ ਕਿਹਾ ਵੀ ਖੁੱਡਾ ਸੁੱਕਾ ਰੱਖਿਆ ਕਰ। ਤੇ ਬਈ ਆਪਾਂ ਫਿਰ ਮਿੱਟੀ ਤੇ ਇੱਕ ਕਲੀ ਲਿਆਣ ਕੇ ਪਾਵਾਂਗੇ, ਗੱਟਾ ਕਲੀ ਦਾ। ਠੀਕ ਆ ਚੋਬਰੋ, ਗੱਟਾ ਨਹੀਂ ਪਾਉਂਦੇ ਵੀ ਜਿੰਨੀ ਕੁ ਜ਼ਰੂਰਤ ਆ ਲਿਮਟ ਅਨੁਸਾਰ ਪਾਵਾਂਗੇ। ਠੀਕ ਆ ਬਈ। ਲਓ ਜੀ, ਇੱਧਰ ਬੱਕਰੀ ਨੇ ਤਾਂ ਤੂੜੀ ਖਰਾਬ ਕਰਨੀ ਕਰਨੀ ਸੀ, ਇੱਧਰ ਆਪਾਂ ਵੀ ਖਰਾਬ ਕਰੀ ਜਾਂਦੇ ਆ ਜੀ। ਵੀ ਮੀਂਹ ਇੰਨਾ ਪਈ ਜਾਂਦਾ ਵੀ ਐਡੇ ਆਪਾਂ ਬੰਦੇ ਇਹੋ ਜਿਹੇ ਆ ਵੀ ਪੱਲੜ ਨਹੀਂ ਪਾਇਆ ਜਾਂਦਾ ਇਹਦੇ ਤੇ। ਤੇ ਫਿਲਹਾਲ ਇੱਧਰ ਆਪਣੀ ਜਵਾਰ ਦਾ ਹਾਲ ਦੇਖੋ ਜੀ, ਕੁੜੀ ਇਹਦੀ ਸਾਰੀ ਲਿਟ ਗਈ। ਠੀਕ ਹੈ ਜੀ। ਤੇ ਉਧਰ ਛਤਰੀ ਛਤਰੀਆਂ ਵੀ ਬਸ ਲਾਹੀਆਂ ਪਈਆਂ।
ਮੀਂਹ ਯਾਰ ਬਈ ਅੱਜ ਬਿਜਲੀ ਬਹੁਤ ਭੈੜੀ ਲਿਸ਼ਕੀ ਕੜਕੇ, ਠੀਕ ਹੈ ਚੋਬਰੋ। ਆਪਣੇ ਨੇੜੇ ਨੇੜੇ ਏਰੀਏ 'ਚ ਨਾ ਢਾਣੀਆਂ ਢਾਣੀਆਂ 'ਚ ਐਂ ਲੱਗਿਆ ਜਿਵੇਂ ਵੀ ਡਿੱਗੀ ਐ। ਤੇ ਹੁਣ ਵੀ ਮੈਨੂੰ ਨਾ ਡਰ ਜਿਹਾ ਲੱਗੀ ਜਾਂਦਾ, ਜਿਵੇਂ ਤੋਪ ਚੱਲਦੀ ਐ ਨਾ ਬਈ, ਉਦੋਂ ਵੀ ਭੈੜਾ ਖੜਕਾ ਦੜਮ ਦੇਣੇ ਵੀ ਨਾ ਯਾਰ ਕੀ ਦੱਸਾਂ। ਤੇ ਇੱਕ ਦਿਨ ਪਹਿਲਾਂ ਮੇਰੇ ਨਾਲ ਐਵੇਂ ਚਾਂਸ ਬਣਿਆ ਸੀ, ਮੈਂ ਸਕੂਲੋਂ ਆਉਂਦਾ ਪਿਆ ਸੀ ਤੇ ਮੀਂਹ ਆਉਣ ਲੱਗ ਗਿਆ ਤੇ ਮੈਂ ਆਪਦੇ ਪਿੰਡ ਵਾਲੇ ਅੱਡੇ 'ਚ ਰੁਕ ਗਿਆ, ਠੀਕ ਹੈ ਚੋਬਰੋ। ਰਾਜਪੁਰੋਂ ਉਸ ਪਿੰਡੋਂ ਚੱਲ ਕੇ ਤੇ ਆਪਣੇ ਪਿੰਡ ਆ ਗਿਆ ਸੀ, ਇੱਧਰ ਆਪਣਾ ਪਿੰਡ ਆ, ਤੇ ਇੱਥੇ ਆਣ ਕੇ ਮੈਂ ਸੜਕ ਤੇ ਰੁਕ ਗਿਆ ਸੀ, ਠੀਕ ਹੈ ਚੋਬਰੋ। ਤੇ ਬਈ ਉੱਥੇ ਦੋ ਕੁ ਜਾਣੇ ਹੋਰ ਖੜੇ ਸੀਗੇ, ਇੱਕ ਮਲੋਟ ਦਾ ਸੀਗਾ ਤੇ ਇੱਕ ਆਪਣੇ ਰਾਜਪੁਰੇ ਦਾ ਸੀਗਾ, ਨਾਲ ਦੇ ਪਿੰਡ ਦਾ, ਠੀਕ ਹੈ ਬਈ। ਤੇ ਬਈ ਇੰਨੀ ਭੈੜੀ ਦੋ ਵਾਰੀ ਬਿਜਲੀ ਡਿੱਗੀ, ਇੱਕ ਵਾਰੀ ਤੇ ਜਿਵੇਂ ਉਹ ਸਾਹਮਣੇ ਸੋਲਰ ਪੈਨਲ ਲੱਗਿਆ, ਪਲੇਟਾਂ ਯਾਨੀ ਕਿ ਇੰਨੀ ਦੂਰ ਡਿੱਗੀ ਆ ਤੇ ਬਈ ਸੇਕ ਆਇਆ। ਤੇ ਦੂਜੀ ਵਾਰੀ ਡਿੱਗੀ ਆ ਬਈ ਥੋੜਾ ਜਿਹਾ ਦੂਰ ਸਾਡੇ ਤੋਂ, ਪਰ ਖੜਕਾ ਦੋਨੇ ਵਾਰੀ ਫੁੱਲ ਹੋਇਆ ਬਈ। ਉਦੋਂ ਦਾ ਡਰਿਆ ਮੈਂ ਤਾਂ ਬਈ, ਉਹ ਡਰ ਜਿਹਾ ਬਹਿ ਗਿਆ ਦਿਲ ਦੇ ਵਿੱਚ। ਜਦੋਂ ਮੀਂਹ ਆਉਂਦਾ ਨਾ, ਉਦੋਂ ਐਂ ਲੱਗਦਾ ਵੀ ਬਸ ਗਏ। ਮੈਂ ਤਾਂ ਭਰਾਵਾ ਅੰਦਰੋਂ ਬਾਹਰ ਨਹੀਂ ਨਿਕਲਿਆ, ਸੌਂ ਗਿਆ ਚੁੱਪ ਕਰਕੇ। ਵੀਡੀਓ ਵੂਡੀਓ ਮੈਂ ਕਿਹਾ ਫੇਰ ਹੀ ਬਣਾਵਾਂਗੇ, ਤੇ ਹੁਣ ਵੀ ਡਰ ਜਿਹਾ ਹੀ ਲੱਗੀ ਜਾਂਦਾ। ਲਓ ਜੀ, ਝੜੀ ਜਿਹੀ ਲੱਗੀ ਪਈ ਆ, ਨਾ ਹੀ ਮੀਂਹ ਰੁਕਦਾ ਤੇ ਨਾ ਹੀ ਹਟਦਾ, ਮਤਲਬ ਨਾ ਹੀ ਪੈਂਦਾ ਤੇ ਨਾ ਹੀ ਰੁਕਦਾ, ਠੀਕ ਹੈ ਚੋਬਰੋ। ਲਓ ਜੀ, ਸਾਰਿਆਂ ਤੋਂ ਵੱਡਾ ਪੰਗਾ ਯਾਰ ਪਸ਼ੂਆਂ ਵਾਲਾ ਆਪਾਂ ਨੂੰ। ਪਤਾ ਕੀ ਚੱਕਰ ਆ ਜੀ, ਇੱਧਰ ਹੈਗੀ ਆ ਥਾਂ ਥੋੜੀ, ਠੀਕ ਹੈ, ਸ਼ੈੱਡ ਪਾਉਣ ਵਾਲਾ, ਕਿਉਂਕਿ ਪਹਿਲਾਂ ਆਪਣਾ ਆਹ ਜਿਹੜਾ ਵਿਹੜਾ ਸੀਗਾ, ਆਹ ਹੁੰਦਾ ਸੀ ਇੱਥੋਂ ਤੱਕ, ਹਾਂ ਇੱਥੋਂ ਤੱਕ। ਆਹ ਜਿਹੜੀ ਨੀਂਹ ਆ ਨਾ, ਇਹ ਪੁਰਾਣੀ ਕੰਧ ਦੀ ਹੈ ਚੋਬਰੋ, ਅੱਜ ਤੋਂ 2 ਸਾਲ ਪਹਿਲਾਂ। ਤੇ ਉੱਥੇ ਨਹਾਉਣ ਘਰ ਬਾਥਰੂਮ ਹੁੰਦਾ ਸੀ। ਬਸ ਪੁੱਠੇ ਚੱਲੇ, ਕਿਸੇ ਨੇ ਪੁੱਠੀ ਮੱਤ ਦੇਤੀ, ਬਸ ਉਹ ਛੋਟਾ ਕਰ ਲਿਆ, ਆਪਣੀ ਮੰਨੀ ਨਹੀਂ ਕਿਸੇ ਨੇ। ਤੇ ਜੇ ਐਡਾ ਹੁੰਦਾ ਬਈ, ਇੱਥੇ ਖੁੱਡੇ ਪੈ ਜਾਣੇ ਸੀ ਲਾਈਨੋਂ ਬਾਹਰ ਆਏਂ, ਭਾਵੇਂ ਜਿੰਨੇ ਮਰਜ਼ੀ ਖੁੱਡੇ ਪਾ ਲਾ। ਤੇ ਹੁਣ ਬਈ ਨਹੀਂ ਪੈਂਦੇ ਇੱਥੇ ਖੁੱਡੇ ਚੋਬਰੋ, ਕਿਉਂਕਿ ਅੰਦਰ ਵੀ ਥਾਂ ਛੋਟੀ ਆ ਤੇ ਇੱਧਰ ਆਏਂ ਨਹੀਂ ਪਤਾ ਕੋਈ ਕੱਢ ਕੇ ਲੈ ਜੇ। ਜਾਂ ਹਾਂ, ਵੈਸੇ ਇੱਕ ਸਕੀਮ ਬਈ ਮੈਂ ਹੋਰ ਸੋਚੀ, ਉਹ ਤੁਹਾਨੂੰ ਦੱਸਦਾ ਬਾਈ। ਮੈਂ ਨਾ ਉੱਧਰ ਯਾਰ Kabootar ਕੁੱਕੜ ਤੇ ਜਿਵੇਂ ਆਪਾਂ ਜਿਵੇਂ ਅੱਗੇ ਸੋਚਿਆ ਵੀ ਕੀ ਪਲੈਨਿੰਗ ਕੀਤਾ ਮਾਈਂਡ ਦੇ ਵਿੱਚ, ਉਹ ਚੀਜ਼ ਸੋਚੀ ਹੈ ਵੀ ਆਪਾਂ ਉਹ ਥਾਂ ਜਿਹੜਾ ਉੱਚਾ ਉੱਚਾ, ਆਹ ਜਿਹੜੀ ਆਹ ਕੰਧ ਆ, ਇੱਥੋਂ ਲੈ ਕੇ ਉੱਧਰ ਲੱਕੜਾਂ ਤੱਕ ਇੰਨਾ ਕਵਰ ਕਰਕੇ ਇੱਥੇ ਕੁੱਕੜਾਂ ਦੇ, ਕਬੂਤਰਾਂ ਦੇ ਤੇ ਹੋਰ ਜਿਹੜੇ ਜਾਨਵਰ ਰੱਖਣੇ ਬਈ, ਉਹਨਾਂ ਦੇ ਪਾ ਦਾਂਗੇ। ਨਾਲੇ ਤਾਂ ਘਰ ਤੋਂ ਇੱਕ ਸਾਈਡ 'ਚ ਹੋ ਜਾਣਗੇ। ਜਿਹੜੇ ਮੇਨ Kabootar ਆ, ਉਹ ਘਰੇ ਰੱਖਾਂਗੇ ਆਪਾਂ, ਠੀਕ ਹੈ ਚੋਬਰੋ, ਵੀ ਮੇਨ ਕੋਈ ਕੱਢ ਕੇ ਨਾ ਲੈ ਜੇ। ਪਰ ਹਜੇ ਆਪਣੇ ਕੋਲੇ ਮੇਨ ਤਾਂ ਬਣੇ ਹੀ ਨਹੀਂ, ਹਜੇ ਤਾਂ ਸਾਰੀ ਡੱਗ ਆ ਬਈ, ਸਿੱਧੀ ਗੱਲ ਆ ਵੀ ਉੱਡਣ ਵਾਲੇ ਤਾਂ ਹੈ ਹੀ ਨਹੀਂ ਆਪਣੇ ਕੋਲੇ, ਠੀਕ ਹੈ ਚੋਬਰੋ। ਜਿਵੇਂ ਦੀ ਬਸ ਸੈੱਟ ਹੀ ਆ ਕੰਮ। ਤੇ ਬਾਕੀ ਜਿਹੜੇ ਵੀ ਜਿਵੇਂ ਵੀ ਬਾਈ ਆਪਣਾ ਅੱਗੇ ਸ਼ੌਂਕ ਵਧੂਗਾ, ਉਵੇਂ ਉਵੇਂ ਆਪਾਂ ਬਈ ਵਧੀਆ ਵਧੀਆ ਵੀਡੀਓ ਬਣਾਈ ਜਾਵਾਂਗੇ। ਬਸ ਯਾਰ ਨਾ ਘਰੋਂ ਥੋੜੀ ਸਪੋਰਟ ਘੱਟ ਆ ਇਸ ਚੀਜ਼ ਬਾਰੇ, ਵੀ ਜਦੋਂ ਸਪੋਰਟ ਫੁੱਲ ਹੋ ਜੂਗੀ ਤੇ ਜਾਂ ਕੋਈ ਮੋਨੋਟਾਈਜ਼ ਹੋ ਗਿਆ, ਆਪਦੇ ਸਿਰ ਤੇ ਹੀ ਕਰਨਾ ਜੋ ਕਰਨਾ ਬਈ ਆਪਾਂ, ਇੰਨਾ ਮੈਨੂੰ ਪਤਾ। ਕਿਉਂਕਿ ਯਾਰ ਕਿਸੇ ਦੇ ਘਰੋਂ ਕੋਈ ਕਬੂਤਰਾਂ ਵਾਲੇ, ਸਾਡੇ ਏਰੀਏ ਇਹੋ ਜਿਹਾ ਹੀ ਵੀ ਕਬੂਤਰਾਂ ਵਾਸਤੇ ਕਿਸੇ ਨੂੰ ਨਹੀਂ ਘਰੋਂ ਸਪੋਰਟ। ਸਾਰੇ ਬਈ ਲੜ ਲੁੜ ਕੇ ਰੱਖੇ ਆ ਸਾਰਿਆਂ ਨੇ, ਮਿੰਨਤਾਂ ਤਰਲੇ ਕਰ ਕਰਕੇ ਹੀ। ਇਹੋ ਜਿਹਾ ਯਾਰ ਪਤਾ ਨਹੀਂ ਕੀ ਚੱਕਰ ਆ, ਮਾੜੀ ਸੋਚ ਆ ਲੋਕਾਂ ਦੀ ਜਿਹੜੇ ਯਾਰ। ਹੁਣ ਸਾਡੇ ਘਰੋਂ ਤਾਂ ਬਈ ਮੈਂ ਸਮਝਾਤਾ ਵੀ ਸਾਡੇ ਘਰ ਚੱਲ ਕਹਿੰਦੇ ਕੋਈ ਨਹੀਂ, ਚੱਲ ਰੱਖ ਲੈ।